ਹਾਂਜੀ ਦੋਸਤੋ, ਇੱਕ ਤੁਹਾਨੂੰ ਆਹ ਬਿਲਡਿੰਗ ਹੋਰ ਦਿਖਾਉਣ ਜਾ ਰਹੇ ਹਾਂ ਇੱਥੇ, ਜਿਹੜੀ ਲਾਲ ਕਿਲ੍ਹੇ ਦੇ ਵਿੱਚ ਬਣੀ ਹੋਈ ਹੈਗੀ, ਤੇ ਇਹ ਹੈਗੀ ਦੀਵਾਨ ਏ ਖਾਸ। ਇਹਦੀ ਖਾਸੀਅਤ ਕੀ ਹੈ ਬਈ? ਇਹਦੀ ਖਾਸੀਅਤ ਇਹ ਹੈ ਕਿ ਜਿਹੜੀ ਇਹ ਬਿਲਡਿੰਗ ਬਹੁਤ ਸੋਹਣੀ ਬਣਾਈ ਹੈ ਚਾਰੇ ਪਾਸੇ ਦੇ, ਉੱਪਰਲੇ ਪਾਸੇ ਤੁਸੀਂ ਉਹ ਦੇਖ ਸਕਦੇ ਹੋਗੇ, ਇਹ ਛਾਤਰੀਆਂ ਜਿਹੀਆਂ ਬਣਾਈਆਂ ਗਈਆਂ ਨੇ, ਤੇ ਇਹਦੇ ਵਿੱਚ ਵਿਚਾਲੇ ਬਈ ਇੱਕ ਨਾ ਬਹੁਤ ਵਧੀਆ ਤਮੂਰ, ਜਿਹਨੂੰ ਸਿੰਘਾਸਨ ਕਹਿੰਦੇ ਨੇ, ਬਹੁਤ ਸੋਹਣਾ ਸਿੰਘਾਸਨ ਬਣਿਆ ਹੋਇਆ ਸੀਗਾ, ਜਿਹੜਾ ਸਤਾਰਾਂ ਸੌ ਉਨਤਾਲੀ ਈਸਵੀ ਵਿੱਚ ਨਾਦਰ ਸ਼ਾਹ ਆਪਣੇ ਨਾਲ ਲੈ ਗਿਆ ਸੀਗਾ। ਤੇ ਬਿਲਡਿੰਗ ਦੇਖੋ ਬਹੁਤ ਸੋਹਣੀ ਬਣੀ ਹੈ। ਇੱਥੇ ਜਿਹੜੇ ਮੁੱਖ ਮਹਿਮਾਨ ਆਉਂਦੇ ਸੀਗੇ ਹਨਾ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਸੀ, ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਸੀ ਤੇ ਖਾਣ ਪੀਣ ਦਾ ਪ੍ਰੋਗਰਾਮ ਕੀਤਾ ਜਾਂਦਾ ਸੀ ਇੱਥੇ ਖਾਣ ਪੀਣਾ। ਤੇ ਬਾਕੀ ਬਈ ਇੱਥੇ ਖੁਸ਼ ਰਹਿੰਦਾ, ਉਸ ਤੋਂ ਬਾਅਦ ਨਾਚ ਵੀ ਹੁੰਦਾ ਰਿਹਾ ਸੀ। ਤੇ ਬਾਕੀ ਇੱਥੇ ਦੀ ਇਹ ਗੱਲ ਬਹੁਤ ਕਹਿੰਦੇ ਫੇਮਸ ਆ ਗਈ ਉਸ ਸਮੇਂ ਦੀ, ਕਹਿੰਦੇ ਵੀ ਜਿਹੜਾ ਵੀ ਸਵਰਗ ਹੈਗਾ ਜ਼ਿੰਦਗੀ ਦਾ, ਉਹ ਸਿਰਫ ਇੱਥੇ ਹੀ ਆ। ਇਸ ਕਰਕੇ ਬਈ ਇਹ ਵੀ ਬਹੁਤ ਮਤਲਬ ਪੁਰਾਣੀ ਤੇ ਐਂ ਕਹਿ ਲਓ ਵੀ ਇਤਿਹਾਸਕ ਜਿਹੜੀ ਹੈ ਇਹ ਜਗ੍ਹਾ ਮੰਨੀ ਗਈ ਹੈ।